ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਤੁਹਾਡੇ ਵਾਸਤੇ ਫਿਰ ਆਫਰ ਦੇ ਵਿੱਚ ਰਹਿਣ ਵਾਲੇ ਪਲੇਨ ਪੀਸ, ਡਿਜ਼ਾਈਨਰ ਦੇ ਸਾਰੇ ਪੀਸ ਰਹਿਣ ਵਾਲੇ ਆ ਜੀ। ਅੱਜ ਫਿਰ ਇੱਕ ਵੱਡੀ ਆਫਰ ਰਹਿਣ ਵਾਲੀ ਹੈ। ਜੇਕਰ ਤੁਸੀਂ ਸਾਡੇ ਕੋਲੋਂ 7 ਪੀਸ ਬਾਈ ਕਰ ਰਹੇ ਹੋ ਤਾਂ ਤੁਹਾਨੂੰ 50 ਰੁਪਏ ਦਾ ਪੀਸ ਪੈਣ ਵਾਲਾ ਜੀ। ਠੀਕ ਹੈ ਜੀ, ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤੇ ਜਿਹੜਾ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਮੇਰੀ ਵੀਡੀਓ ਦਾ ਜੀ। ਜਿਹੜੀ ਸਾਡੀ ਲੋਕੇਸ਼ਨ ਹੈ, ਅਸੀਂ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਹੁੰਦੀ ਹੈ ਜੀ, ਉੱਥੋਂ ਸਾਡੀ ਤੁਸੀਂ ਲੋਕੇਸ਼ਨ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਕਈ ਪੀਸ ਐਦਾਂ ਦੇ ਰਹਿਣਗੇ, ਥੋੜੇ ਜਿਹੇ ਫੈਂਸੀ ਪੀਸ ਰਹਿਣਗੇ ਜਿਨ੍ਹਾਂ ਦੀ ਪ੍ਰਾਈਸ ਅਲੱਗ ਰਹੂਗੀ ਜੀ। ਤੇ ਜਿਹੜੇ ਆਮ ਸਿੰਪਲ ਪੀਸ ਹੈ ਜੀ, ਉਹ ਤੁਹਾਨੂੰ ਅਸੀਂ ਜੇਕਰ 7 ਪੀਸ ਲੈ ਰਹੇ ਹੋ ਤਾਂ ਤੁਹਾਨੂੰ ਅਸੀਂ 50 ਰੁਪਏ ਦਾ ਪੀਸ ਦਵਾਂਗੇ ਜੀ। ਜੇਕਰ ਤੁਸੀਂ ਇੱਕ ਪੀਸ ਲੈ ਰਹੇ ਹੋ ਫਿਰ ਤੁਹਾਨੂੰ 100 ਰੁਪਏ ਦਾ ਹੀ ਪੀਸ ਪੈਣ ਵਾਲਾ। ਠੀਕ ਹੈ ਜੀ, ਪਹਿਲਾਂ ਅਸੀਂ 70 ਦਾ ਦੇ ਰਹੇ ਸੀ, ਹੁਣ ਹੋਰ ਵੱਡੀ ਆਫਰ ਲਾਤੀ ਹੈ, ਤੁਹਾਨੂੰ ਸਿਰਫ 50 ਰੁਪਏ ਦਾ ਹੀ ਪੀਸ ਪਊਗਾ। ਜਿਹੜੇ ਅਲੱਗ ਫੈਂਸੀ ਪੀਸ ਆ ਉਹਨਾਂ ਦੀ ਪ੍ਰਾਈਸ ਅਲੱਗ ਹੋਊਗੀ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਦੇਖੋ ਜੀ, ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾਵਾਂਗੇ ਜੀ, ਉਹ ਵੀ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਇਹਨਾਂ ਪੀਸਾਂ ਦੇ ਉੱਪਰ ਹੀ ਬਹੁਤ ਸੋਹਣਾ ਡਿਜ਼ਾਈਨਰ ਦਾ ਸੂਟ ਰੈਡੀ ਹੋਇਆ ਜੀ। ਅਸੀਂ ਦੱਸਣਾ ਚਾਹੁੰਦੇ ਹਾਂ ਆਪਣੇ ਭੈਣਾਂ ਨੂੰ, ਜਿਹੜੇ ਤੁਸੀਂ ਸਾਡੇ ਕੋਲੋਂ ਪੀਸ ਬਾਏ ਕਰ ਰਹੇ ਹੋ ਪਲੇਨ, ਜਿਹੜੇ 80-80 ਰੁਪਏ ਦੇ, 100-100 ਰੁਪਏ ਦੇ ਪੀਸ ਆ ਜੀ, ਇਹ ਉਹਨਾਂ ਪੀਸਾਂ ਦੇ ਵਿੱਚੋਂ ਹੀ ਅਸੀਂ ਇੱਕ ਸੂਟ ਰੈਡੀ ਕੀਤਾ, ਪੇਂਟ ਹੋਇਆ ਜੀ, ਚੈੱਕ ਕਰ ਸਕਦੇ ਹੋ ਜੀ, ਨਾਲ ਹੀ ਹੈਂਡ ਵਰਕ ਹੋਇਆ। ਠੀਕ ਹੈ ਜੀ, ਹੈਂਡ ਵਰਕ ਟੱਚ ਵੀ ਹੈ, ਬਹੁਤ ਸੋਹਣੀ ਪੇਂਟਿੰਗ ਹੋਈ ਹੈ। ਦੇਖੋ ਜੀ, ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ, ਪੂਰੀ ਫਰੰਟ ਦੇ ਉੱਪਰ ਪੇਂਟ ਹੋਇਆ। ਦੂਰ ਤੋਂ ਦਿਖਾਵਾਂਗੇ ਤੁਹਾਨੂੰ ਡਿਜ਼ਾਈਨਿੰਗ ਕਿੱਦਾਂ ਦੀ ਹੈ ਇਹ ਜੀ। ਦੇਖੋ ਜੀ, ਪੂਰਾ ਦੇਖੋ ਜੀ, ਦੂਰ ਤੋਂ ਦੇਖੋ ਜੀ, ਐਦਾਂ ਇਹ ਪੂਰੇ ਫਰੰਟ ਦੀ ਡਿਜ਼ਾਈਨਿੰਗ ਹੈ ਪੇਂਟਿੰਗ ਵਾਲੀ, ਇਹ ਫਰੰਟ ਦੀ ਡਿਜ਼ਾਈਨਿੰਗ ਹੈ। ਦੇਖੋ ਜੀ, ਤੇ ਇਹ ਵਾਲਾ ਦੇਖੋ ਜੀ, ਇਹਦਾ ਬਾਜ਼ੂ ਐਦਾਂ ਦੀਆਂ ਬਾਜ਼ੂ ਰੈਡੀ ਹੋਈਆਂ ਜੀ, ਹੈਂਡ ਵਰਕ ਟੱਚ ਦਿੱਤਾ ਗਿਆ ਸਾਰੇ ਸੂਟ ਨੂੰ ਜੀ। ਇਹ ਪਲੇਨ ਪੀਸ ਉਹੀ ਹੈ ਜੀ ਔਰਗੈਂਜ਼ਾ ਦੇ, ਜਿਹੜੇ ਤੁਸੀਂ ਸਾਡੇ ਕੋਲੋਂ ਬਾਏ ਕੀਤੇ ਆ ਪਲੇਨ ਪੀਸ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਸੀਂ ਪੀਸ ਸਾਡੇ ਕੋਲੋਂ ਲਿਆ ਹੋਊਗਾ ਜੀ। ਇਹ ਸੀਗਾ, ਇਹ ਦੁਪੱਟਾ ਬਣਿਆ ਜੀ, ਉਸੇ ਪੀਸ ਦੇ ਵਿੱਚੋਂ ਇਹ ਦੁਪੱਟਾ ਬਣਿਆ, ਦੁਪੱਟੇ ਦੇ ਫੋਰ ਸਾਈਡ ਪੇਂਟਿੰਗ ਹੋਈ ਆ ਤੇ ਹੈਂਡ ਵਰਕ ਟੱਚ ਵੀ ਦਿੱਤਾ ਗਿਆ। ਚੈੱਕ ਕਰੋ, ਫੋਰ ਸਾਈਡ ਇਹਦੀ ਪੇਂਟਿੰਗ ਹੋਈ ਹੈ। ਦੇਖੋ, ਇਹ ਕਾਰਨਰ ਤੇ ਪੇਂਟਿੰਗ ਹੈ, ਲੈਸ ਦੇ ਕੇ ਇਹਦੀ ਫਿਨਿਸ਼ਿੰਗ ਦਿੱਤੀ ਗਈ ਹੈ ਦੁਪੱਟੇ ਨੂੰ। ਦੇਖੋ ਜੀ, ਸੈਂਟਰ 'ਚ ਫਲਾਵਰ ਪੇਂਟ ਹੋਇਆ। ਇਹ ਵਾਲੀ ਪੇਂਟਿੰਗ ਦੇਖੋ ਜੀ, ਚੈੱਕ ਕਰ ਸਕਦੇ ਹੋ ਜੀ। ਇਹ ਵੀ ਤੁਸੀਂ ਸਾਡੇ ਕੋਲੋਂ 80-80, 100-100 ਰੁਪਏ ਦਾ ਪੀਸ ਬਾਈ ਕੀਤਾ ਹੋਊਗਾ ਜੀ। ਤੇ ਦੇਖੋ ਜੀ, ਜਿਹੜੀ ਸੂਟ ਦੀ ਗੈਟਅਪ ਆਈ ਹੈ, 3000 ਤੱਕ ਸੂਟ ਤੁਸੀਂ ਐਦਾਂ ਲੈ ਸਕੋਗੇ ਬਾਜ਼ਾਰ ਵਿੱਚੋਂ, ਜੇਕਰ ਤੁਸੀਂ ਐਦਾਂ ਸੂਟ ਰੈਡੀ ਕਰੋਗੇ। ਬਹੁਤ ਪਿਆਰਾ ਜਿਹਾ ਸੂਟ ਹੈ। ਇਹ ਵਾਲੇ ਪੀਸ ਸਾਡੇ ਕੋਲੇ ਹਜੇ ਵੀ ਅਵੇਲੇਬਲ ਹੈ। ਦੇਖੋ ਜੀ, ਇਹ ਜਿਹਦਾ ਦੁਪੱਟਾ ਬਣਿਆ ਹੋਇਆ ਨਾ, ਇਹ ਵਾਲੇ ਪੀਸ ਹੀ ਆ। ਕਾਫੀ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਬਾਈ ਕੀਤੇ ਹੋਣਗੇ ਜੀ ਇਹ ਵਾਲੇ ਪੀਸ। ਤੇ ਦੁਬਾਰਾ ਅਸੀਂ ਵੀਡੀਓ ਲੈ ਕੇ ਆਵਾਂਗੇ ਪਲੇਨ ਪੀਸਾਂ ਦੀ। ਜੇਕਰ ਤੁਸੀਂ ਐਦਾਂ ਪੀਸ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਦੁਬਾਰਾ ਬਾਈ ਕਰ ਸਕਦੇ ਹੋ।
ਹਾਂਜੀ, ਹੁਣ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਪਲੇਨ ਪੀਸ। ਚੈੱਕ ਕਰੋ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਸ਼ਿਮਰ ਦੇ ਵਿੱਚ ਰਹੂਗਾ, ਸ਼ਿਮਰ ਬਰਬਰੀ ਦੇ ਵਿੱਚ ਬੜਾ ਪਿਆਰਾ ਜਿਹਾ ਪੀਸ ਹੈ ਤੇ ਕਾਫੀ ਵੱਡਾ ਪੀਸ ਰਹਿਣ ਵਾਲਾ। ਤੁਹਾਨੂੰ ਥੋੜਾ ਜਿਹਾ ਓਪਨ ਕਰ ਦਿੰਦੇ ਹਾਂ। ਤੁਸੀਂ ਜੇਕਰ ਇਹਦੀ ਸ਼ਰਟ ਪੀਸ ਬਣਾਉਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਬਣਾ ਸਕਦੇ ਹੋ। ਚੈੱਕ ਕਰੋ ਜੀ, ਬਹੁਤ ਸੋਹਣਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਜੇਕਰ ਤੁਸੀਂ ਇਹਦਾ ਆਫ ਵਾਈਟ ਪਲੇਨ ਸੂਟ ਲੈ ਕੇ ਇਹਦਾ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਬਹੁਤ ਪਿਆਰਾ ਜਿਹਾ ਦੁਪੱਟਾ ਵੀ ਬਣੂਗਾ। ਚੈੱਕ ਕਰੋ, ਤੇ ਤੁਸੀਂ ਇਹਨੂੰ ਦੁਪੱਟੇ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ। ਦੇਖੋ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਬਣਨਾ ਇਹਦਾ, ਜੇਕਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ। ਜੇਕਰ ਤੁਸੀਂ ਇਹਦੇ ਵਿੱਚ ਸ਼ਰਟ ਰੈਡੀ ਕਰਨਾ ਚਾਹੁੰਦੇ ਹੋ ਤਾਂ ਸ਼ਰਟ ਵੀ ਰੈਡੀ ਕਰ ਸਕਦੇ ਹੋ। ਇਹ ਵਾਲੇ ਜਿਹੜੇ ਪੀਸ ਦੀ ਜਿਹੜੀ ਪ੍ਰਾਈਸ ਹੋਊਗੀ 200 ਰੁਪਏ ਹੋਊਗੀ ਜੀ। ਪੂਰਾ ਵੱਡਾ 3.5 ਮੀਟਰ ਦੀ ਕੱਟ ਵਿੱਚ ਇਹ ਪੀਸ ਰਹੂਗਾ। ਦੇਖੋ ਜੀ, ਸ਼ਿਮਰ ਦੇ ਵਿੱਚ ਹੈ ਜੀ। ਦੇਖੋ, ਚੈੱਕ ਕਰੋ ਜੀ, ਤੁਸੀਂ ਸ਼ਿਮਰ ਦੇ ਦੁਪੱਟੇ ਬਾਏ ਕੀਤੇ ਹੋਣਗੇ, ਤੁਹਾਨੂੰ 7-700, 8-800 ਦੇ ਦੁਪੱਟੇ ਮਿਲਦੇ ਜੀ ਸ਼ਿਮਰ ਦੇ ਵਿੱਚ। ਇਹ ਸ਼ਿਮਰ ਬਰਬਰੀ ਦੇ ਵਿੱਚ ਹੈ, ਬੜਾ ਸੋਹਣਾ ਜਿਹਾ ਰਹਿਣ ਵਾਲਾ ਦੁਪੱਟਾ। ਜਾਂ ਤੁਸੀਂ ਇਹਦਾ ਸੂਟ ਸ਼ਰਟ ਰੈਡੀ ਕਰ ਲਓ ਤੇ ਇਹਦੀ ਪ੍ਰਾਈਸ ਸਿਰਫ 200 ਰੁਪਏ ਰਹਿਣ ਵਾਲੀ ਹੈ ਜੀ। ਇਹ ਵਾਲੇ ਪੀਸ ਦੀ ਪ੍ਰਾਈਸ ਰਹਿਣ ਵਾਲੀ ਹੈ 200 ਰੁਪਏ। ਚੈੱਕ ਕਰੀ ਚੱਲੋ ਜੀ। ਠੀਕ ਹੈ ਜੀ, ਮੇਰੀਆਂ ਭੈਣਾਂ ਨੇ ਜਦੋਂ ਫੈਂਸੀ ਸੂਟ ਐਤਕੀਂ ਰੈਡੀ ਕੀਤੇ ਹੈ ਨਾ, ਤੇ ਉਹਦੇ ਵਿੱਚ ਤੁਸੀਂ ਸ਼ਿਮਰ ਦੇ ਦੁਪੱਟੇ ਬਾਏ ਕੀਤੇ ਹੋਣੇ ਆ, ਬਹੁਤ ਕੋਸਟਲੀ ਦੁਪੱਟੇ ਸੀ। ਅੱਜ ਤੁਹਾਨੂੰ ਸਿਰਫ ਇਹ 200 ਦੇ ਵਿੱਚ ਦੇ ਰਹੇ ਹਾਂ ਜੀ ਅਸੀਂ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਇਹਦੇ ਉੱਪਰ ਬਲੌਕ ਪੇਂਟਿੰਗ ਹੋਈ ਹੈ ਸ਼ਰਟ ਦੇ ਉੱਪਰ। ਦੇਖੋ ਜੀ, ਇਹਦੇ ਉੱਪਰ ਬਲੌਕ ਪੇਂਟਿੰਗ ਹੋਈ ਹੈ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਠੀਕ ਹੈ, ਤੇ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਲੈ ਸਕਦੇ ਹੋ, ਦੋਨੋਂ ਪੀਸ 250 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਸੂਟ ਬਣਨਾ ਜੀ, ਸਾਰੇ ਉੱਪਰ ਬਲੌਕ ਪੇਂਟਿੰਗ ਹੋਈ ਹੈ। ਇਹ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ 250 ਦੇ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਇਹ ਨਿਓਨ ਮਹਿੰਦੀ ਦੇ ਵਿੱਚ ਹੈ, ਮਹਿੰਦੀ ਸ਼ੇਡ ਦੇ ਵਿੱਚ ਫੰਕਸ਼ਨ ਲਈ ਬਹੁਤ ਸੋਹਣਾ ਪੀਸ ਬਣਨਾ। 3.5 ਮੀਟਰ ਦੀ ਕੱਟ ਵਿੱਚ ਰਹੂਗਾ ਜੀ, ਇਹ ਨਹੀਂ ਪਤਾ 4 ਮੀਟਰ ਵੀ ਹੋਵੇ ਇਹ ਵਾਲਾ ਪੀਸ। ਠੀਕ ਹੈ ਜੀ, ਨਜ਼ਦੀਕ ਤੋਂ ਦੇਖੋ, ਸੈਲਫ ਦੇ ਵਿੱਚ ਹੈ। ਦੇਖੋ, ਤੁਹਾਨੂੰ ਦਿਖਾਣੇ ਆ ਨਜ਼ਦੀਕ ਤੋਂ, ਦੇਖੋ ਸੈਲਫ ਸ਼ਿਮਰ ਦੇ ਵਿੱਚ ਹੈ, ਬਹੁਤ ਪਿਆਰਾ ਜਿਹਾ। ਤੇ ਇਹ ਵਾਲੀ ਲਾਈ ਹੈ ਜੀ ਅਸੀਂ ਇਹਦੇ ਨਾਲ ਬਾਟਮ, ਸੈਲਫ ਦੇ ਵਿੱਚ ਡਬਲ ਟੋਨ ਦੇ ਵਿੱਚ ਬਾਟਮ ਲਗਾਈ ਹੈ ਤੇ ਬਹੁਤ ਸੋਹਣਾ ਡਿਜ਼ਾਈਨਰ ਸੂਟ ਬਣਨਾ। ਇਹ ਵੀ ਤੁਹਾਨੂੰ ਸੂਟ 250 ਦੇ ਵਿੱਚ ਪੈਣ ਵਾਲਾ, ਐਦਾਂ ਦੋਨੋਂ ਮੈਚਿੰਗ ਆ ਜੀ, 250 ਦੇ ਵਿੱਚ ਸੂਟ ਪੈਣ ਵਾਲਾ ਜੀ ਇਹ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਤੁਹਾਨੂੰ ਦੋ ਦਵਾਂਗੇ ਆਪਸ ਵਿੱਚ ਮੈਚਿੰਗ, ਇਹ ਵੀ ਤੁਹਾਨੂੰ 250 ਦੇ ਵਿੱਚ ਪਊਗਾ। ਜਿਵੇਂ ਅਸੀਂ ਪਹਿਲਾਂ ਓਪਨ ਕਰਕੇ ਦਿਖਾਇਆ ਨਾ ਪੀਸ, ਉਦਾਂ ਦਾ ਇਹ ਡਿਫਰੈਂਟ ਡਿਜ਼ਾਈਨ ਦੇ ਵਿੱਚ ਹੈ। ਚੈੱਕ ਕਰੋ ਜੀ, ਇਹਦੀ ਡਿਜ਼ਾਈਨਿੰਗ ਡਿਫਰੈਂਟ ਹੈ। ਠੀਕ ਹੈ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਪਲੇਨ ਪੀਸ, ਇਹ ਤੁਹਾਨੂੰ ਦੋਨੋਂ ਪੀਸ 250 ਦੇ ਪੈਣ ਵਾਲੇ ਆ ਜੀ। ਠੀਕ ਹੈ ਜੀ, ਇਹ 4 ਮੀਟਰ ਦੀ ਕੱਟ ਵਿੱਚ ਹੈ ਪੀਸ, ਇਹ 100 ਰੁਪਏ ਦਾ ਪੀਸ ਪੈਣਾ ਜੀ। ਇਹ ਦੇਖੋ ਜੀ, ਵੈਲਵਟ ਟੋਨ ਦੇ ਵਿੱਚ ਪੀਸ ਹੈ, ਡਬਲ ਟੋਨ ਵੈਲਵਟ ਦੇ ਵਿੱਚ ਰਹੂਗਾ, ਡਬਲ ਟੋਨ ਵੈਲਵਟ ਦੇ ਵਿੱਚ ਇਹਦੀ ਕੱਟ 4 ਮੀਟਰ ਰਹੂਗੀ, ਇਸ ਕਰਕੇ ਇਹ ਪੀਸ 100 ਰੁਪਏ ਦਾ ਜੀ ਇਹ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ। ਦੇਖੋ ਜੀ, ਇਹ ਰਹੂਗਾ ਵਿਚਿੱਤਰਾ ਸਿਲਕ ਦੇ ਵਿੱਚ, ਇਹ 4 ਮੀਟਰ ਦਾ ਪੀਸ ਹੈ। ਤੁਸੀਂ ਇਹਦਾ ਆਫ ਵਾਈਟ ਸੂਟ ਬਹੁਤ ਸੋਹਣਾ ਰੈਡੀ ਕਰ ਸਕਦੇ ਹੋ, ਨੀਚੇ ਇਹ ਬਾਰਡਰ ਲਿਆ ਸਕਦੇ ਹੋ ਘੇਰੇ ਦੇ ਉੱਪਰ, ਬਾਟਮ ਦੇ ਉੱਪਰ ਵੀ ਤੁਸੀਂ ਇਹ ਬਾਰਡਰ ਲਿਆ ਸਕਦੇ ਹੋ। ਵਿਚਿੱਤਰਾ ਸਿਲਕ ਦੇ ਵਿੱਚ ਰਹੂਗਾ ਜੀ, ਆਫ ਵਾਈਟ ਦੇ ਵਿੱਚ, ਤੇ ਇਹਦੀ ਪ੍ਰਾਈਸ ਸਿਰਫ ਰਹੂਗੀ 200 ਰੁਪਏ। 4 ਮੀਟਰ ਦਾ ਪੀਸ ਹੈ, 200 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਇਹ ਵਾਲੇ ਪੀਸ ਦੀ। ਚੈੱਕ ਕਰੋ ਜੀ, ਸਾਰੇ ਪੀਸ ਦੇ ਉੱਪਰ ਐਦਾਂ ਬਾਰਡਰ ਬਣਿਆ ਹੋਇਆ ਜੀ, ਸਾਰੇ ਪੀਸ ਦੇ ਉੱਪਰ ਹੀ। ਠੀਕ ਹੈ ਜੀ, ਤੇ ਇਹ ਵਾਲਾ ਦੇਖੋ ਜੀ, ਉਹ ਸੇਮ ਪੀਸ ਉਹਦੇ ਨਾਲ ਦਾ ਆਫ ਵਾਈਟ ਦੇ ਵਿੱਚ ਰਹੂਗਾ ਜੀ, ਜਿਵੇਂ ਅਸੀਂ ਪਹਿਲਾਂ ਓਪਨ ਕੀਤਾ ਸੀ। ਇਹ ਵੀ ਤੁਸੀਂ ਬਹੁਤ ਸੋਹਣਾ ਦੁਪੱਟਾ ਵੀ ਬਣਾ ਸਕਦੇ ਹੋ। ਦੇਖੋ ਜੀ, ਤੁਹਾਨੂੰ ਓਪਨ ਕਰ ਦਿੰਦੇ ਅਸੀਂ ਥੋੜਾ ਜਿਹਾ ਪੀਸ। ਬਹੁਤ ਪਿਆਰਾ ਜਿਹਾ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ। ਆਫ ਵਾਈਟ ਸੂਟ ਰੈਡੀ ਕਰ ਲਓ ਜੀ ਤੇ ਉਹਦੇ ਨਾਲ ਤੁਸੀਂ ਦੁਪੱਟਾ ਲੈ ਲਓ ਤੇ ਜਾਂ ਫਿਰ ਇਹਦੀ ਸ਼ਰਟ ਰੈਡੀ ਕਰ ਲਓ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ ਇਹ, ਚੈੱਕ ਕਰੋ ਜੀ। ਇਹ ਤੁਹਾਨੂੰ 250 ਦੇ ਵਿੱਚ ਪਊਗਾ ਜੀ। ਪੀਸ ਦੇਖੋ ਜੀ, ਇਹ ਬਰਬਰੀ ਦੇ ਵਿੱਚ ਰਹੂਗਾ, ਬਹੁਤ ਪਿਆਰਾ ਜਿਹਾ ਪੀਸ ਹੈ ਇਹ। ਸਾਰਾ ਪੀਸ ਰਹੂਗਾ ਬਰਬਰੀ ਦੇ ਵਿੱਚ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਪੀਸ ਹੈ, ਚੈੱਕ ਕਰੋ ਜੀ ਡਿਜ਼ਾਈਨ ਇਹਦਾ। ਇਹ ਵਾਲਾ ਪੀਸ ਤੁਹਾਨੂੰ ਪਊਗਾ 250 ਦੇ ਵਿੱਚ, ਕੱਲਾ ਪੀਸ ਹੀ ਤੁਹਾਨੂੰ 250 ਦਾ ਪੈਣ ਵਾਲਾ। ਬਹੁਤ ਪਿਆਰਾ ਸੂਟ ਬਣਨਾ ਇਹ ਰੈਡੀ ਹੋ ਕੇ। ਇਹਦੀ ਕੱਟ 3.5 ਵੀ ਹੋ ਸਕਦੀ ਹੈ, 4 ਵੀ ਹੋ ਸਕਦੀ ਹੈ ਜੀ, ਪਰ ਇਹ ਤੁਹਾਨੂੰ ਇਹ ਵਾਲਾ ਪੀਸ 250 ਦਾ ਪੈਣ ਵਾਲਾ, ਕਿਉਂਕਿ ਬਰਬਰੀ ਦੇ ਵਿੱਚ ਹੈ ਜੀ ਇਹ। ਇਹ ਖਾਦੀ ਦੇ ਵਿੱਚ ਰਹੂਗਾ ਜੀ, ਠੀਕ ਹੈ ਜੀ। ਇਹਦੀ ਪ੍ਰਾਈਸ ਉਹੀ ਰਹੂਗੀ, ਜੇਕਰ ਇਕੱਲਾ ਪੀਸ ਲੈ ਰਹੇ ਹੋ 100 ਦਾ, ਜੇਕਰ 5 ਪੀਸ ਲਓਗੇ ਤਾਂ ਤੁਹਾਨੂੰ ਪੈਣਗੇ ਜੀ 70 ਰੁਪਏ ਦਾ, ਜੇਕਰ 7 ਲਓਗੇ ਤਾਂ ਤੁਹਾਨੂੰ ਸਿਰਫ 50 ਰੁਪਏ ਦਾ ਪੀਸ ਪੈਣਾ। ਚੈੱਕ ਕਰੀ ਚੱਲੋ ਜੀ ਇਹਨਾਂ ਪੀਸਾਂ ਦੇ ਵਿੱਚੋਂ, ਠੀਕ ਹੈ ਜੀ। ਇਹ ਪੀਸ ਚੈੱਕ ਕਰੀ ਚੱਲੋ ਜੀ, ਜਿਹੜੇ ਪਲੇਨ ਪੀਸ ਲੈ ਕੇ ਆਏ ਤੁਹਾਡੇ ਵਾਸਤੇ। ਦੇਖੋ ਜੀ, ਇਹ ਪੀਸ ਤੁਹਾਨੂੰ ਸਿਰਫ 50 ਰੁਪਏ ਦਾ ਪੈਣ ਵਾਲਾ, ਜੇਕਰ 7 ਪੀਸ ਲੈ ਰਹੇ ਹੋ। ਇਹ ਚੈੱਕ ਕਰੋ ਜੀ, ਇਹ ਵੀ ਮੈਚਿੰਗ ਹੈ, ਇਹ ਵੀ ਅਸੀਂ ਤੁਹਾਨੂੰ ਮੈਚਿੰਗ ਹੀ ਦਿਖਾਈ ਸੀ, ਦੋਨੋਂ ਆਪਸ ਵਿੱਚ ਮੈਚਿੰਗ ਕੰਟਰਾਸਟ ਆ ਜੀ। ਇਹ ਵੀ ਕੰਟਰਾਸਟ ਪੀਸ ਹੈ ਜੀ, ਆਪਸ ਵਿੱਚ ਗਲਾਸ ਸਿਲਕ ਦੇ ਵਿੱਚ ਰਹਿਣਗੇ, ਠੀਕ ਹੈ ਜੀ। ਇਹ ਵੀ ਦੋ ਪੀਸ ਆ, ਸੇਮ ਸੇਮ ਦੋ ਪੀਸ ਹੈ ਜੀ, ਠੀਕ ਹੈ ਜੀ। ਇਹ ਵਾਲੇ ਰਹਿਣਗੇ 4-4 ਮੀਟਰ ਦੀ ਚ। ਇਹ ਸੈਲਫ ਦੇ ਵਿੱਚ ਖਾਦੀ ਹੈ ਜੀ, ਖਾਦੀ ਸਿਲਕ ਹੈ। ਇਹ 4 ਮੀਟਰ ਦਾ ਇੱਕ ਪੀਸ ਰਹੂਗਾ ਜੀ, ਚੈੱਕ ਕਰੋ, ਖਾਦੀ ਸਿਲਕ ਹੈ ਜੀ। ਦੋ ਪੀਸ ਹੈ, 4 ਮੀਟਰ ਦੀ ਕੱਟ ਹੈ ਜੀ, 100 ਦਾ ਇੱਕ ਪੀਸ ਰਹੂਗਾ ਜੀ। ਇਹ ਵੀ 100 ਦਾ ਰਹੂਗਾ ਜੀ, ਇਹ ਵੀ 100 ਦਾ, 100 ਦਾ ਇੱਕ ਪੀਸ ਪੈਣ ਵਾਲਾ। ਇਹ ਚੈੱਕ ਕਰੋ ਜੀ, ਇਹ ਤੁਹਾਨੂੰ ਮਿਲੂਗਾ ਆਪਸ ਵਿੱਚ ਮੈਚਿੰਗ, ਇਹ ਡਬਲ ਟੋਨ ਦੇ ਵਿੱਚ ਪੀਸ ਹੈ, ਠੀਕ ਹੈ ਜੀ। ਇਹ ਵਾਲਾ ਪੀਸ ਇਹਦੇ ਨਾਲ ਮੈਚਿੰਗ ਕੀਤੀ ਹੈ, ਦੋਨੋਂ ਪੀਸ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਇਹ ਵਾਲਾ ਦੇਖੋ ਜੀ, ਜਿਵੇਂ ਅਸੀਂ ਤੁਹਾਨੂੰ ਪੇਂਟ ਵਾਲਾ ਦੁਪੱਟਾ ਦਿਖਾਇਆ ਨਾ ਵੀਡੀਓ ਦੇ ਵਿੱਚ, ਉਦਾਂ ਤੁਸੀਂ ਨਾ ਇਹਦੇ ਉੱਪਰ ਪੇਂਟ ਵੀ ਕਰ ਸਕਦੇ ਹੋ। ਦੁਪੱਟਾ ਬਣਾ ਲਓ ਜੀ ਇਹਦਾ ਪੇਂਟ ਕਰਕੇ, ਇਹਦੇ ਉੱਪਰ ਪੇਂਟ ਕਰ ਲਓ ਪੀਸ ਉੱਪਰ, ਬਹੁਤ ਪਿਆਰਾ ਪੀਸ ਬਣ ਜਾਣਾ ਤੁਹਾਡਾ। ਇਹ ਰੈੱਡ ਪੀਸ ਜਾਰਜਟ ਦਾ ਜੀ, ਜੇਕਰ ਫਰੋਕ ਬਣਾਉਣੀ ਲੈ ਸਕਦੇ ਹੋ, 4 ਮੀਟਰ ਦੀ ਕੱਟ ਤੱਕ ਰਹੂਗਾ ਜੀ, ਜਾਰਜਟ ਦਾ ਪੀਸ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਵਿਚਿੱਤਰਾ ਸਿਲਕ ਦੇ ਵਿੱਚ ਰਹੂਗਾ ਜੀ। ਇਹ ਵੀ ਅਸੀਂ ਆਪਸ ਵਿੱਚ ਥੋੜਾ ਜਿਹਾ ਕੰਟਰਾਸਟ ਲਗਾਏ ਆ ਪੀਸ ਦੋਨੋਂ, ਇਹ ਵਿਚਿੱਤਰਾ ਦੇ ਵਿੱਚ ਰਹੂਗਾ ਜੀ। ਜੇਕਰ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ 7 ਲੈ ਰਹੇ ਹੋ ਤਾਂ ਸਿਰਫ ਤੁਹਾਨੂੰ 50 ਰੁਪਏ ਦਾ ਇੱਕ ਪੀਸ ਪੈਣਾ, ਠੀਕ ਹੈ ਜੀ। ਜੇਕਰ 5 ਲੈ ਰਹੇ ਹੋ ਤਾਂ 70 ਦਾ ਪਊਗਾ। ਇਹ ਵੀ ਦੋਨੋਂ ਦੋ ਪੀਸ ਹੈ ਜੀ ਆਪਸ ਵਿੱਚ, ਲਾਈਟ ਜੇ ਲਵੰਡਰ ਵਿੱਚ ਹੈ। ਇਹ ਰਹੂਗਾ ਜੀ ਸਿਲਕ ਦੇ ਵਿੱਚ ਰਹਿਣ ਵਾਲੇ ਆ ਜੀ, ਇਹ ਵਾਲੇ ਅਡੋਰਾ ਸਿਲਕ ਦੇ ਵਿੱਚ ਰਹਿਣਗੇ। ਇਹ ਵਾਲਾ ਜੀ ਰਹੂਗਾ ਪੀਸ ਜਾਰਜਟ ਦੇ ਵਿੱਚ, ਠੀਕ ਹੈ ਜੀ। ਇਹ ਚੈੱਕ ਕਰੋ ਜੀ ਪੀਸ, ਇਹ ਖਾਦੀ ਦੇ ਵਿੱਚ ਰਹਿਣਗੇ, 3.5 3 ਮੀਟਰ ਦੀ ਕੱਟ ਵਿੱਚ ਪੀਸ ਹੈ ਜੀ ਇਹ।
ਇਹ ਕ੍ਰਸ਼ ਦਾ ਪੀਸ ਹੈ, ਇਹ ਕ੍ਰਸ਼ ਦਾ ਪੀਸ ਹੈ ਜੀ। ਇਹ 4 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਇਹ ਕ੍ਰਸ਼ ਦੇ ਵਿੱਚ ਵੈਲਵਟ ਟੋਨ ਦੇ ਵਿੱਚ ਕ੍ਰਸ਼ ਹੈ ਜੀ, 4 ਮੀਟਰ ਦੀ ਕੱਟ ਵਿੱਚ ਰਹੂਗਾ। ਇਹ 100 ਰੁਪਏ ਦਾ ਪੀਸ ਪੈਣਾ ਤੁਹਾਨੂੰ। 4 ਮੀਟਰ ਦੀ ਕੱਟ ਹੈ ਜੀ, ਕਿਉਂਕਿ ਕੱਟ ਇਹਦੀ 4 ਮੀਟਰ ਦੀ ਹੈ। ਇਹ ਚੈੱਕ ਕਰੋ ਜੀ, ਇਹ ਵਾਲਾ ਪੀਸ ਜਿਹੜਾ ਰਹੂਗਾ ਜੀ, ਇਹ ਆਪਸ ਵਿੱਚ ਤੁਸੀਂ ਦੋਨੋਂ ਮੈਚਿੰਗ ਲੈ ਸਕਦੇ ਹੋ। ਜਿੰਮੀ ਚੂ ਦੇ ਵਿੱਚ ਹੈ। ਠੀਕ ਹੈ ਜੀ, ਇਹ ਜਿੰਮੀ ਚੂ ਦੇ ਵਿੱਚ ਹੈ। ਇਹ ਜਿਹੜਾ ਪੀਸ ਹੈ ਜਾਰਜਟ ਦੇ ਵਿੱਚ ਹੈ, ਡਬਲ ਟੋਨ ਦੇ ਵਿੱਚ ਪੀਸ ਰਹੂਗਾ ਜੀ। ਠੀਕ ਹੈ ਜੀ, ਇਹਦੀ ਪ੍ਰਾਈਸ ਉਹੀ ਰਹਿਣੀ ਹੈ ਸੇਮ। ਇਹ ਵੀ ਤੁਸੀਂ ਆਪਸ ਵਿੱਚ ਮੈਚਿੰਗ ਲੈ ਸਕਦੇ ਹੋ, ਦੋ ਪੀਸ ਹੈ ਜੀ, ਮੈਚਿੰਗ ਲੈ ਸਕਦੇ ਹੋ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਉਹਦੇ ਵਿੱਚ ਹੈ ਜੀ, ਕ੍ਰਸ਼ ਵਿੱਚ ਹੈ, ਇਹ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ। ਇਹ ਵਾਲਾ ਦੇਖੋ ਜੀ, ਇਹ ਡਬਲ ਟੋਨ ਦੇ ਵਿੱਚ ਰਹਿਣਗੇ ਪੀਸ। ਇੱਕ ਇਹ ਵਾਲਾ ਡਬਲ ਟੋਨ ਦੇ ਵਿੱਚ ਹੈ, ਇੱਕ ਇਹ ਵਾਲਾ ਡਬਲ ਟੋਨ ਦੇ ਵਿੱਚ ਹੈ। ਇਹ ਡਬਲ ਟੋਨ ਦੇ ਵਿੱਚ ਰਹਿਣਗੇ ਜੀ, ਇਹ ਵੀ ਡਬਲ ਟੋਨ ਦੇ ਵਿੱਚ ਰਹਿਣਗੇ। ਤਾਂ ਇਹ ਵਾਲੇ ਪੀਸ ਤੁਸੀਂ ਲੈ ਸਕਦੇ ਹੋ, ਸਿਰਫ ਉਹੀ ਤੁਹਾਨੂੰ ਪ੍ਰਾਈਸ ਪੈਣੀ ਹੈ ਜੀ 70 ਰੁਪਏ ਤੇ ਜਾਂ ਪੈਣੀ ਹੈ ਜੀ ਤੁਹਾਨੂੰ ਸਿਰਫ 50 ਰੁਪਏ, ਜੇਕਰ ਤੁਸੀਂ 7 ਪੀਸ ਲੈ ਰਹੇ ਹੋ ਜੀ। ਇਹ ਦੋਨੋਂ ਮੈਚਿੰਗ ਹੈ ਜੀ, ਚੈੱਕ ਕਰੀ ਚਲੋ ਜੀ, ਇਹ ਮੈਚਿੰਗ ਪੀਸ ਰਹਿਣਗੇ ਜੀ। ਇੱਕ ਸਾਡੇ ਕੋਲ ਇਹ ਵਾਲਾ ਪੀਸ ਆਇਆ ਬੜਾ ਪਿਆਰਾ ਜਿਹਾ। ਜੇਕਰ ਤੁਸੀਂ ਇਹਦੀ ਕੋਈ ਫਰੋਕ ਬਣਾਉਣੀ ਹੈ ਜਾਂ ਕਿਸੇ ਬੱਚੇ ਦਾ ਕੋਈ ਡਰੈਸ ਰੈਡੀ ਕਰਨੀ ਹੈ ਨਾ, ਇਹ ਨੈੱਟ ਦੇ ਵਿੱਚ ਹੈ। ਦੇਖੋ, ਬਹੁਤ ਪਿਆਰਾ ਪੀਸ ਹੈ, ਇਹ ਨੈੱਟ ਦੇ ਵਿੱਚ ਰਹੂਗਾ ਜੀ। ਦੇਖੋ, ਇਹਦੀ ਤੁਸੀਂ ਡਰੈਸ ਵੀ ਰੈਡੀ ਕਰ ਸਕਦੇ ਹੋ, ਜਿੱਦਾਂ ਦੀ ਮਰਜ਼ੀ ਡਰੈਸ ਰੈਡੀ ਕਰ ਲਓ। ਚੈੱਕ ਕਰੋ ਜੀ, ਸਾਰੇ ਪੀਸ ਉੱਪਰ ਵਰਕ ਹੋਇਆ ਤੇ ਇਹਦੇ ਉੱਪਰ ਨਾ ਦੇਖੋ ਆਹ ਵਾਲਾ ਮੋਤੀ ਵਰਕ ਵੀ ਹੋਇਆ, ਚੈੱਕ ਕਰੋ। ਠੀਕ ਹੈ, ਇਹਦੀ ਜਿਹੜੀ ਪ੍ਰਾਈਸ ਰਹੂਗੀ 250 ਰੁਪਏ ਰਹਿਣੀ ਹੈ ਜੀ। ਇਹ ਵਾਲੇ ਪੀਸ ਦੀ ਪ੍ਰਾਈਸ 250 ਰੁਪਏ ਰਹੂਗੀ। ਤੁਸੀਂ ਆਪਣੇ ਬੱਚੇ ਦੀ ਡਰੈਸ ਬਹੁਤ ਸੋਹਣੀ ਰੈਡੀ ਕਰ ਸਕਦੇ ਹੋ ਇਹਦੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਸੋਹਣਾ ਜਿਹਾ ਡਿਜ਼ਾਈਨਰ ਜਿਹਾ ਪੀਸ ਹੈ। ਦੇਖੋ ਜੀ, ਇਹਦਾ ਤੁਸੀਂ ਨਾ ਪਲਾਜ਼ੋ ਰੈਡੀ ਕਰ ਲਓ, ਕਰਲੀ ਪਲਾਜ਼ੋ ਰੈਡੀ ਕਰ ਲਓ ਜਾਂ ਬੱਚਿਆਂ ਲਈ ਕੋਈ ਡਰੈਸ ਰੈਡੀ ਕਰ ਲਓ। ਠੀਕ ਹੈ ਜੀ, ਇਹ ਪੀਸ ਦੇਖੋ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹਦੀ ਪ੍ਰਾਈਸ ਵੀ 200 ਰੁਪਏ ਰਹਿਣ ਵਾਲੀ ਇਹ ਵਾਲੇ ਪੀਸ ਦੀ। ਬਹੁਤ ਸੋਹਣੀ ਡਰੈਸ, ਰੈਡੀਮੇਡ ਡਰੈਸ ਰੈਡੀ ਹੋਣੀ ਹੈ। ਜਿਹੜੀਆਂ ਮੇਰੀਆਂ ਭੈਣਾਂ ਘਰੇ ਸਟਿਚਿੰਗ ਕਰਦੀਆਂ ਨਾ, ਉਹ ਐਦਾਂ ਦੇ ਪੀਸ ਦੀ ਜਿੱਦਾਂ ਦੀ ਮਰਜ਼ੀ ਤੁਸੀਂ ਸੋਹਣੀ ਜਿਹੀ ਡਰੈਸ ਰੈਡੀ ਕਰ ਸਕਦੇ ਹੋ। ਸਿਰਫ ਪ੍ਰਾਈਸ ਰਹੂਗੀ ਇਹ ਵਾਲੇ ਪੀਸ ਦੀ 200 ਰੁਪਏ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਪੀਸ। ਦੇਖੋ ਜੀ, ਇਹ ਵਾਲੇ ਪੀਸ ਦੇਖੋ, ਜਿਹੜਾ ਅਸੀਂ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ ਦੁਪੱਟਾ ਰੈਡੀ ਹੋਇਆ। ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਕਿਸੇ ਵੀ ਪਲੇਨ ਸੂਟ ਦੇ ਨਾਲ ਦੁਪੱਟਾ ਬਣਾ ਸਕਦੇ ਹੋ ਜੀ ਆਪਣਾ। ਠੀਕ ਹੈ ਜੀ, ਦੁਪੱਟਾ ਕੰਟਰਾਸਟ ਸੂਟ ਬਣਾ ਕੇ ਉਹਦੇ ਨਾਲ ਦੁਪੱਟਾ ਰੈਡੀ ਕਰ ਸਕਦੇ ਹੋ। ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾਇਆ ਵੀ ਪੇਂਟ ਕੀਤਾ ਹੋਇਆ ਸੂਟ ਹੈ। ਤੇ ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਸੈਲਫ ਦੇ ਵਿੱਚ ਰਹੂਗਾ ਪੀਸ, ਬੜਾ ਪਿਆਰਾ ਜਿਹਾ ਪੀਸ ਰਹੂਗਾ। ਚੈੱਕ ਕਰੋ ਜੀ, ਇਹ ਵੀ ਸੈਲਫ ਦੇ ਵਿੱਚ ਰਹਿਣ ਵਾਲਾ। ਠੀਕ ਹੈ ਜੀ, ਇਹ ਸ਼ਿਮਰ ਦੇ ਵਿੱਚ ਰਹੂਗਾ ਜੀ। ਬਹੁਤ ਪਿਆਰੇ ਪਿਆਰੇ ਪੀਸ ਰਹਿਣ ਵਾਲੇ ਆ। ਇਹ ਵਾਲੇ ਤੁਸੀਂ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ।
ਦੇਖੋ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਮੈਚਿੰਗ ਲੈ ਸਕਦੇ ਹੋ ਪੀਸ। ਇਹ ਵਾਲਾ ਤੁਸੀਂ ਨਾਲ ਦੁਪੱਟੇ ਬਣਾ ਲਓ ਜੀ, ਦੁਪੱਟੇ ਆਪਣੇ ਸੂਟਾਂ ਨਾਲ ਦੁਪੱਟੇ ਵੀ ਬਣਾ ਸਕਦੇ ਹੋ। ਸਿਰਫ ਤੁਹਾਨੂੰ ਇਹ 7 ਪੀਸ ਲੈ ਰਹੇ ਹੋ, 50 ਰੁਪਏ ਦਾ ਹੀ ਪੀਸ ਪੈਣ ਵਾਲਾ। ਇਹ ਵੈਲਵਟ ਟੋਨ ਦੇ ਵਿੱਚ ਹੈ ਜੀ, ਰੈੱਡ ਕਲਰ ਚੈੱਕ ਕਰੋ ਜੀ। ਇਹ ਵੈਲਵਟ ਟੋਨ ਦੇ ਵਿੱਚ ਹੈ ਰੈੱਡ ਕਲਰ, ਕਾਫੀ ਡਿਮਾਂਡ ਰਹਿੰਦੀ ਹੈ ਵੈਲਵਟ ਪੀਸ ਦੀ। ਇਹ ਵੈਲਵਟ ਟੋਨ ਦੇ ਵਿੱਚ ਹੈ, ਇਹ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਤੁਸੀਂ ਦੁਪੱਟੇ ਲੈ ਸਕਦੇ ਹੋ ਜੀ। ਦੇਖੋ, ਦੁਪੱਟੇ ਬਣਾ ਲਓ ਜਾਂ ਸੂਟ ਬਣਾ ਲਓ ਜੀ, ਸਿਰਫ ਤੁਹਾਨੂੰ 50 ਰੁਪਏ ਦਾ ਪੀਸ ਪੈਣ ਵਾਲਾ। ਇਹ ਜਾਰਜਟ ਦੇ ਵਿੱਚ ਰਹੂਗਾ ਜੀ, ਕਾਫੀ ਸੋਹਣਾ ਪੀਸ ਹੈ ਐਦਾਂ। ਦੇਖੋ, ਡਿਜ਼ਾਈਨਰ ਜਿਹਾ ਪੀਸ ਹੈ ਜੀ, ਇਹਦੀ ਵੀ ਪ੍ਰਾਈਸ 100 ਰੁਪਏ ਰਹਿਣ ਵਾਲੀ ਹੈ। ਚੈੱਕ ਕਰੋ, ਜਾਰਜਟ ਦੇ ਵਿੱਚ ਰਹੂਗਾ, ਡਿਜ਼ਾਈਨਰ ਜਿਹਾ ਪੀਸ ਹੈ, 100 ਰੁਪਏ ਦੀ ਪ੍ਰਾਈਸ ਰਹੂਗੀ ਜੀ ਜਾਰਜਟ ਦੇ ਪੀਸ ਦੀ। ਫਰੋਕ ਬਣਾ ਲਓ, ਬਹੁਤ ਸੋਹਣੀ ਫਰੋਕ ਬਣਨੀ ਹੈ ਤੁਹਾਡੀ। ਤੇ ਇਹ ਵਾਲਾ ਰਹੂਗਾ ਜੀ ਵੈਲਵਟ ਟੋਨ ਦੇ ਵਿੱਚ, ਠੀਕ ਹੈ, ਇਹ ਵੀ ਵੈਲਵਟ ਟੋਨ ਦੇ ਵਿੱਚ ਰਹੂਗਾ। ਇਹ ਜਿਵੇਂ ਤੁਹਾਨੂੰ ਅਸੀਂ ਰੈੱਡ ਪੀਸ ਦਿਖਾਇਆ ਨਾ ਨੀਚੇ, ਤਾਂ ਦੋਨਾਂ ਦਾ ਆਪਸ ਵਿੱਚ ਤੁਸੀਂ ਕੰਟਰਾਸਟ ਬਣਾ ਕੇ ਲੈ ਸਕਦੇ ਹੋ। ਦੇਖੋ, ਦੋਨਾਂ ਦਾ ਕੰਟਰਾਸਟ ਕਰ ਲਓ, ਇਹ ਵੀ ਵੈਲਵਟ ਟੋਨ ਦੇ ਵਿੱਚ ਹੈ, ਇਹ ਵੀ ਵੈਲਵਟ ਟੋਨ ਦੇ ਵਿੱਚ ਹੈ। ਇਹ ਵਾਲੇ ਪੀਸ ਚੈੱਕ ਕਰੋ ਜੀ, ਇਹ ਵੀ ਜਾਰਜਟ ਦੇ ਵਿੱਚ ਰਹਿਣਗੇ, ਬੜੇ ਸੈਲਫ ਦੇ ਵਿੱਚ ਪੀਸ ਰਹਿਣਗੇ ਜੀ। ਚੈੱਕ ਕਰੀ ਚੱਲੋ ਜੀ। ਇਹ ਤੁਸੀਂ ਦੁਪੱਟੇ ਲੈ ਸਕਦੇ ਹੋ ਜੀ, ਠੀਕ ਹੈ, ਪਲੇਨ ਸੂਟਾਂ ਦੇ ਨਾਲ ਦੁਪੱਟੇ ਬਣਾ ਲਓ। ਸਿਰਫ ਤੁਹਾਨੂੰ ਵੇਖੋ ਅੱਜ ਮੌਕਾ 50 ਰੁਪਏ ਦਾ ਪੀਸ ਪੈਣ ਵਾਲਾ ਸਿਰਫ ਜੇ 7 ਪੀਸ ਲੈ ਰਹੇ ਹੋ। ਦੇਖੋ ਜੀ, ਬਹੁਤ ਸੋਹਣੇ ਬਾਰਡਰ ਵਾਲੇ ਪੀਸ ਹੈ ਜੀ, ਬਹੁਤ ਸੋਹਣੇ ਦੁਪੱਟੇ ਬਣਨੇ ਆ ਤੁਹਾਡੇ ਇਹਦੇ। ਦੇਖੋ, ਯੈਲੋ ਮਸਟਰਡ ਪੀਸ ਹੈ ਇਹ, ਠੀਕ ਹੈ ਜੀ, ਚੈੱਕ ਕਰੀ ਚੱਲੋ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਇਹ ਵੀ ਜਾਰਜਟ ਦੇ ਵਿੱਚ ਰਹੂਗਾ ਜੀ, ਡਬਲ ਟੋਨ ਦੇ ਵਿੱਚ, ਨਾਲ ਸ਼ਿਮਰ ਦੀ ਟੱਚ ਵੀ ਹੈ। ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ। ਇਹ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹ ਦੋ ਪੀਸ ਪੈਣਗੇ ਤੁਹਾਨੂੰ ਸੇਮ, ਚੈੱਕ ਕਰੋ ਜੀ, ਸੇਮ ਦੋ ਪੀਸ ਪੈਣ ਵਾਲੇ ਆ ਤੁਹਾਨੂੰ। ਇਹ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ ਇਹ। ਇਹਦਾ ਤੁਸੀਂ ਦੁਪੱਟਾ ਰੈਡੀ ਕਰ ਲਓ, ਬਹੁਤ ਸੋਹਣਾ ਦੁਪੱਟਾ ਬਣਨਾ ਤੁਹਾਡਾ। ਦੇਖੋ ਜੀ, ਇਹ ਪਲੇਨ ਸੂਟ ਬਣਾ ਲਓ, ਇਹਦਾ ਪਲੇਨ ਸੂਟ ਬਣਾ ਲਓ ਜੀ, ਇਹ ਨਾਲ ਦੁਪੱਟਾ ਲੈ ਲਓ। ਬਹੁਤ ਪਿਆਰੇ ਸੂਟ ਬਣਨੇ ਤੁਹਾਡੇ। ਤੇ ਅੱਜ ਬਹੁਤ ਸੋਹਣਾ ਸੁਨਹਿਰੀ ਮੌਕਾ ਤੁਹਾਡੇ ਵਾਸਤੇ, ਸਿਰਫ ਅਸੀਂ 7 ਪੀਸ ਲੈ ਰਹੇ ਹਾਂ, ਸਿਰਫ ਇੱਕ ਪੀਸ 50 ਰੁਪਏ ਦਾ ਦੇ ਰਹੇ ਹਾਂ। ਇਹ ਦੇਖੋ ਜੀ, ਕ੍ਰਸ਼ ਦੇ ਵਿੱਚ ਰਹੂਗਾ, ਕ੍ਰਸ਼ ਦੇ ਵਿੱਚ ਰਹਿਣ ਵਾਲਾ ਪੀਸ ਹੈ। ਇਹ ਵੀ ਤੁਹਾਨੂੰ ਸੈਲਫ ਦੇ ਵਿੱਚ ਪਊਗਾ, ਪਿੰਕ ਸ਼ੇਡ ਦੇ ਵਿੱਚ ਸੈਲਫ ਦੇ ਵਿੱਚ ਦੋ ਪੀਸ ਹੈ ਜੀ ਸਾਡੇ ਕੋਲੇ, ਸੈਲਫ ਦੇ ਵਿੱਚ ਪੈਣ ਵਾਲੇ, ਜਾਰਜਟ ਸੈਲਫ ਦੇ ਵਿੱਚ ਪੈਣ ਵਾਲੇ ਹੈ ਜੀ ਇਹ ਪੀਸ। ਇੱਕ ਤੁਹਾਨੂੰ ਅਸੀਂ ਇਹ ਵਾਲੇ ਪੀਸ ਦਿਖਾਵਾਂਗੇ ਜੀ ਵਾਈਟ ਦੇ ਵਿੱਚ। ਦੇਖੋ, ਚਨੂਨ ਦੇ ਵਿੱਚ ਰਹਿਣਗੇ ਪੀਸ ਐਦਾਂ, ਠੀਕ ਆ, ਬਹੁਤ ਪਿਆਰੇ ਜਿਹੇ ਪੀਸ ਹੈ, 4 ਮੀਟਰ ਦਾ ਪੀਸ ਹੈ ਜੀ ਇਹ। ਦੇਖੋ, ਇਹ ਚਨੂਨ ਦੇ ਵਿੱਚ ਰਹੂਗਾ, ਐਦਾਂ ਬਾਰਡਰ ਬਣਿਆ ਹੋਇਆ ਨੀਚੇ ਇਹਨਾਂ ਪੀਸਾਂ ਦੇ। ਇਹਦੇ ਤੁਸੀਂ ਸ਼ਰਟ ਵੀ ਰੈਡੀ ਕਰ ਸਕਦੇ ਹੋ, ਸ਼ਰਟਾਂ ਬਣਾ ਸਕਦੇ ਹੋ। ਇਹ ਥੋੜਾ ਜਿਹਾ ਕਲਰ ਲੱਗਿਆ ਹੋਇਆ ਪੀਸ ਦੇ ਵਿੱਚ, ਇਹ ਤੁਹਾਨੂੰ ਸਿਰਫ ਪੀਸ ਉਸੇ ਪੀਸ 'ਚ ਹੀ ਪਊਗਾ। ਇਹ 100 ਰੁਪਏ ਦਾ ਪੀਸ ਪਊਗਾ ਜੀ ਤੁਹਾਨੂੰ, ਠੀਕ ਹੈ ਜੀ। ਇਹ 100 ਰੁਪਏ ਦਾ ਪੀਸ ਪਊਗਾ, 4 ਮੀਟਰ ਕੱਪੜਾ ਜੀ, ਇਹ ਨਿਕਲ ਸਕਦਾ ਦਾਗ ਤੁਹਾਡਾ। ਤੇ ਇਹ ਤੁਹਾਨੂੰ 100 ਰੁਪਏ ਦਾ ਪੀਸ ਪੈਣ ਵਾਲਾ। ਦੇਖੋ ਜੀ, ਬਹੁਤ ਸੋਹਣਾ ਬਾਰਡਰ ਲਗਾ ਕੇ ਤੁਹਾਡਾ ਸੂਟ ਰੈਡੀ ਹੋ ਸਕਦਾ। ਇਹ ਵਾਲਾ ਪੀਸ ਦੇਖੋ ਜੀ, ਨਿਓਨ ਮਹਿੰਦੀ ਦੇ ਵਿੱਚ ਹੈ, ਇਹ ਵੀ 4 ਮੀਟਰ ਦਾ ਪੀਸ ਹੈ ਜੀ, ਠੀਕ ਹੈ ਜੀ।
ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਚਨੂਨ ਦੇ ਵਿੱਚ ਰਹਿਣਗੇ ਪੀਸ ਐਦਾਂ। ਇਹ ਤੁਹਾਨੂੰ 150 ਦਾ ਪੀਸ ਪੈਣਾ। ਦੇਖੋ, ਇਹਦੇ ਬਹੁਤ ਸੋਹਣੇ ਸੂਟ ਰੈਡੀ ਕਰ ਸਕਦੇ ਹੋ ਤੁਸੀਂ ਵਾਈਟ ਦੇ ਵਿੱਚ ਬਾਰਡਰ ਲਗਾ ਕੇ। 150 ਦਾ ਪੀਸ ਪੈਣਾ ਜੀ, ਚਨੂਨ ਦੇ ਵਿੱਚ ਰਹਿਣਗੇ ਵਾਲੇ ਪੀਸ। ਦੇਖੋ ਜੀ, ਇਹ ਤੁਸੀਂ ਦੁਪੱਟਾ ਬਣਾ ਲਓ, ਠੀਕ ਹੈ, ਇਹ ਦੁਪੱਟਾ ਬਣਾ ਲਓ ਜੀ ਤੇ ਇਹ ਆਲ ਓਵਰ ਰਹਿਣਗੇ ਪੀਸ। ਇਹ ਤੁਸੀਂ ਸੂਟ ਰੈਡੀ ਕਰ ਲਓ ਆਪਣੇ, 150-150 ਦਾ ਪੀਸ ਪੈਣ ਵਾਲਾ, ਚਨੂਨ ਦੇ ਵਿੱਚ ਰਹੂਗਾ ਜੀ। ਬਹੁਤ ਸੋਹਣਾ ਵਾਈਟ ਸੂਟ ਰੈਡੀ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਸੂਟ ਬਣਾ ਸਕਦੇ ਹੋ ਤੁਸੀਂ ਰੈਡੀ ਕਰਕੇ, ਨਾਲ ਦੁਪੱਟੇ ਲੈ ਲਓ। ਦੇਖੋ ਜੀ, ਇਹ 150-150 ਦਾ ਪੀਸ ਪੈਣ ਵਾਲਾ ਤੁਹਾਨੂੰ। ਚੈੱਕ ਕਰੋ ਜੀ, ਚਨੂਨ ਦੇ ਵਿੱਚ ਰਹਿਣਗੇ ਵਾਲੇ ਪੀਸ, ਬਹੁਤ ਸੋਹਣੇ ਵਾਈਟ ਸੂਟ ਰੈਡੀ ਕਰ ਸਕਦੇ ਹੋ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਰਹੂਗਾ ਜੀ ਬਰਬਰੀ ਦੇ ਵਿੱਚ। ਦੇਖੋ ਜੀ, ਬਹੁਤ ਪਿਆਰਾ ਪੀਸ ਹੈ। ਇਹ ਸਿਰਫ ਤੁਹਾਨੂੰ ਪੈਣ ਵਾਲਾ 250 ਦਾ ਪੀਸ, ਇਹ 250 ਦਾ ਪਊਗਾ ਜੀ ਬਰਬਰੀ ਦੇ ਵਿੱਚ। ਬਹੁਤ ਪਿਆਰਾ ਜਿਹਾ ਪੀਸ ਹੈ, ਦੇਖੋ ਡਿਜ਼ਾਈਨਰ ਪੀਸ ਰਹਿਣ ਵਾਲਾ ਬਰਬਰੀ ਦੇ ਵਿੱਚ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਪੀਸ। ਦੇਖੋ, ਇਹ ਚੈੱਕ ਕਰੋ ਜੀ, ਦੋ ਪੀਸ ਆ, ਐਦਾਂ ਮੈਚਿੰਗ ਕੀਤੀ ਹੋਈ ਇਹਨਾਂ ਦੀ। ਠੀਕ ਹੈ ਜੀ, ਇਹ ਵੀ ਡਬਲ ਟੋਨ ਦੇ ਵਿੱਚ ਰਹੂਗਾ, ਜਾਰਜਟ ਦਾ ਪੀਸ ਹੈ ਜੀ ਇਹ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਡਿਜ਼ਾਈਨਰ ਜਿਹਾ। ਨਾਲ ਤੁਸੀਂ ਇਹਦੇ ਇਦਾਂ ਮੈਚਿੰਗ ਲੈ ਸਕਦੇ ਹੋ। ਸਿਰਫ 50-50 ਦਾ ਪੀਸ ਪੈਣਾ ਤੁਹਾਨੂੰ, 7 ਪੀਸ ਲੈ ਲਓ ਜੀ, 50-50 ਰੁਪਏ ਦੇ ਪੈਣੇ ਆ। ਇਹ ਵਾਲਾ ਚੈੱਕ ਕਰੋ ਜੀ, ਜਿੱਦਾਂ ਦੀਆਂ ਮਰਜ਼ੀ ਸ਼ਰਟਾਂ ਰੈਡੀ ਕਰ ਲਓ ਇਹਨਾਂ ਦੀਆਂ, ਬਹੁਤ ਪਿਆਰੀਆਂ ਬਣਦੀਆਂ। ਇਹ ਨਾਲ ਮੈਚਿੰਗ ਹੈ ਜੀ, ਨਾਲ ਆਹ ਲਾਈਨਾਂ ਨਾਲ ਮੈਚਿੰਗ ਕੀਤੀ ਗਈ ਹੋਈ ਹੈ। ਇਹ ਲਓ ਜੀ ਪੀਸ, ਇਹ ਤੁਸੀਂ ਦੁਪੱਟੇ ਬਣਾ ਲਓ, ਕਿਸੇ ਵੀ ਸੂਟ ਨਾਲ ਕੰਟਰਾਸਟ ਦੁਪੱਟੇ ਬਣਾ ਸਕਦੇ ਹੋ, ਇਹਦੇ ਉੱਪਰ ਪੇਂਟ ਕਰ ਲਓ, ਵਰਕ ਕਰ ਲਓ ਜੀ। ਠੀਕ ਹੈ ਜੀ, ਇਹ ਤੁਸੀਂ ਦੁਪੱਟੇ ਰੈਡੀ ਕਰ ਸਕਦੇ ਹੋ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਦੁਪੱਟਾ ਇਹਦਾ ਬਣਾਇਆ ਹੋਇਆ, ਪੇਂਟ ਕੀਤਾ ਹੋਇਆ ਦੁਪੱਟਾ। ਦੇਖੋ, ਇਹਦੇ ਕਲਰ ਚੈੱਕ ਕਰੀ ਚਲੋ ਜੀ, ਪੀਚ ਕਲਰ ਹੈ, ਗੋਲਡਨ ਕਲਰ ਹੈ। ਠੀਕ ਹੈ ਜੀ, ਇਹ ਪਿਸਤਾ ਕਲਰ ਸੀਗਾ, ਇਹ ਵੀ ਤੁਸੀਂ ਦੁਪੱਟਾ ਲੈ ਸਕਦੇ ਹੋ ਐਦਾਂ, ਬਹੁਤ ਪਿਆਰਾ ਜਿਹਾ। ਇਹ ਲਾਈਟ ਫਰੋਜੀ ਕਲਰ ਹੈ ਜੀ। ਦੇਖੋ ਜੀ, ਕੰਟਰਾਸਟ ਸੂਟ ਪਲੇਨ ਲੈ ਕੇ ਜੀ ਉਹਦੇ ਨਾਲ ਦੁਪੱਟੇ ਬਣਾ ਲਓ, ਬਹੁਤ ਪਿਆਰੇ ਬਣਨੇ ਆ। ਇਹ ਵਾਲਾ ਵੀ ਪੀਚ ਆਊਗਾ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪਲੇਨ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਸਕਦੇ ਹੋ ਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅੱਜ ਦੀ ਵੀਡੀਓ ਅਸੀਂ ਇੱਥੇ ਖਤਮ ਕਰਦੇ ਹਾਂ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ।